ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਮੇਰੇ ਚੈਨਲ Kanwal Kitchen ਤੇ। ਅੱਜ ਆਪਾਂ ਭਿੰਡੀਆਂ ਦੀ ਰੈਸਪੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਲਈਆਂ ਜੀ 1 ਕਿਲੋ ਭਿੰਡੀਆਂ, ਇਹਨਾਂ ਨੂੰ ਆਪਾਂ ਧੋ ਕੇ ਸੁਕਾ ਕੇ ਤੇ ਕੱਟ ਲਿਆ ਸੀ। ਹਾਂਜੀ, 2 ਪਿਆਜ਼ ਲਏ ਜੀ। ਹਾਂਜੀ, 1 ਚਮਚ ਆਪਾਂ ਨਮਕ ਦਾ ਲਿਆ ਜੀ, 1 ਚਮਚ ਆਪਾਂ ਲਿਆ ਜੀ ਆਮਚੂਰ, ਅੱਧਾ ਚਮਚ ਆਪਾਂ ਮਿਰਚਾਂ ਲਈਆਂ ਜੀ ਲਾਲ, ਅੱਧਾ ਚਮਚ ਆਪਾਂ ਲਈ ਹੈ ਜੀ ਹਲਦੀ ਤੇ 3-4 ਮਿਰਚਾਂ ਆਪਾਂ ਕੱਟੀਆਂ ਹਰੀਆਂ। ਹਾਂਜੀ, ਤੇ ਆਪਾਂ ਇੱਕ ਕੜਛੀ ਤੇਲ ਦੀ ਪਾ ਕੇ ਇਹਨੂੰ ਗਰਮ ਕਰਾਂਗੇ ਜੀ। ਜਦੋਂ ਇਹ ਧੂੰਆਂ ਨਿਕਲਣ ਲੱਗ ਜੂਗਾ ਇਹਦੇ ਚੋਂ, ਫਿਰ ਇਹਦੇ ਵਿੱਚ ਪਿਆਜ਼ ਪਾ ਦਾਂਗੇ ਜੀ। ਹਾਂਜੀ, ਮੇਰਾ ਤੇਲ ਬਿਲਕੁਲ ਗਰਮ ਹੋ ਗਿਆ, ਧੂੰਆਂ ਵਿੱਚੋਂ ਨਿਕਲਣ ਲੱਗ ਗਿਆ ਜੀ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਜੀ ਥੋੜ੍ਹਾ ਜਿਹਾ ਜੀਰਾ ਤੇ ਨਾਲ ਹੀ ਆਪਾਂ ਪਾ ਦਾਂਗੇ ਜੀ ਪਿਆਜ਼। ਪਿਆਜ਼ ਥੋੜ੍ਹੀ ਦੇਰ ਫਰਾਈ ਕਰਨ ਤੋਂ ਬਾਅਦ ਫਰਾਈ ਕਰਾਂਗੇ, ਫਿਰ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਭਿੰਡੀਆਂ। ਹਾਂਜੀ, ਆਪਣੇ ਪਿਆਜ਼ ਜਿਹੜੇ ਆ ਉਹ ਹੋ ਗਏ ਆ ਜੀ, ਹਲਕਾ ਜਿਹਾ ਇਹਨਾਂ ਦਾ ਟਰਾਂਸਪੇਰੈਂਟ ਕਰ ਲਏ ਆਪਾਂ ਜੀ। ਹੁਣ ਆਪਾਂ ਇਹਦੇ 'ਚ ਪਾਵਾਂਗੇ ਜੀ ਭਿੰਡੀਆਂ। ਹਾਂਜੀ, ਆਹ ਭਿੰਡੀਆਂ ਨੂੰ ਆਪਾਂ ਥੋੜ੍ਹੀ ਦੇਰ ਫਰਾਈ ਕਰਾਂਗੇ, ਫਿਰ ਇਹਦੇ 'ਚ ਮਸਾਲੇ ਪਾਵਾਂਗੇ ਜੀ। ਇਹ ਭਿੰਡੀਆਂ ਦੀ ਸਬਜ਼ੀ ਮੇਰੀ ਬੇਟੀ ਦੇ ਪਸੰਦ ਦੀ ਆ, ਉਹਨੂੰ ਭਿੰਡੀਆਂ ਇਸ ਤਰ੍ਹਾਂ ਬਹੁਤ ਟੇਸਟੀ ਲੱਗਦੀਆਂ, ਇਸ ਕਰਕੇ ਮੈਂ ਉਹਦੇ ਲਈ ਲੰਮੀਆਂ ਲੰਮੀਆਂ ਕੱਟ ਕੇ ਭਿੰਡੀਆਂ ਬਣਾਉਂਦੀ ਹਾਂ। ਹੁਣ ਥੋੜ੍ਹੀ ਦੇਰ ਫਰਾਈ ਕਰਨ ਤੋਂ ਬਾਅਦ ਆਪਾਂ ਪਾਵਾਂਗੇ ਜੀ ਇਹਦੇ 'ਚ ਮਸਾਲੇ। ਇਹ 'ਚ ਮੈਂ ਬਹੁਤ ਜ਼ਿਆਦਾ ਮਸਾਲੇ ਨਹੀਂ ਪਾਉਂਦੀ, ਇਸ ਕਰਕੇ ਕਿ ਨੈਚੁਰਲ ਜਿਹਾ ਟੇਸਟ ਇਹਦਾ ਚਲੇ ਜਾਂਦਾ ਜ਼ਿਆਦਾ ਮਸਾਲਿਆਂ ਨਾਲ, ਇਹਦਾ ਨੈਚੁਰਲ ਜਿਹਾ ਟੇਸਟ ਆਏਗਾ ਇਹਦਾ। ਹਾਂਜੀ, ਹੁਣ ਹਾਂਜੀ, ਆਹ ਭਿੰਡੀਆਂ ਜਿਹੜੀਆਂ ਵਾ ਇਹ ਹੁਣ ਆਪਣੀਆਂ ਫਰਾਈ ਹੋ ਚੁੱਕੀਆਂ ਵਾ ਥੋੜ੍ਹੀਆਂ ਜਿਹੀਆਂ, ਤੇ ਆਪਾਂ ਹੁਣ ਇਹਦੇ ਵਿੱਚ ਮਸਾਲੇ ਪਾ ਦਾਂਗੇ ਜੀ। ਜਿਹੜੇ ਆਪਾਂ ਲਏ ਆ ਮਸਾਲੇ, ਸਾਰੇ ਮਸਾਲੇ ਆਪਾਂ ਇਹਦੇ ਵਿੱਚ ਪਾ ਦਾਂਗੇ। ਹਾਂਜੀ, ਆਹ ਵੇਖੋ ਭਿੰਡੀ ਮੇਰੀ ਜਿਹੜੀ ਆ ਹੁਣ ਬਿਲਕੁਲ ਤਿਆਰ ਹੋ ਰਹੀ ਆ, ਅੱਧੀ ਕੁ ਪੱਕ ਗਈ ਆ। ਇਹਨੂੰ ਮੈਂ ਨਾ ਉਹਦੇ ਨਾਲ ਕੜਛੀ ਨਾਲ ਨਹੀਂ ਕਰਦੀ, ਇਹਨੂੰ ਮੈਂ ਇਸ ਤਰ੍ਹਾਂ ਹਿਲਾਉਂਦੀ ਆ, ਫਿਰ ਇਹ ਟੁੱਟਦੀ ਨਹੀਂ ਗੀ। ਹਾਂਜੀ, ਹਾਂਜੀ, ਹੁਣ ਇਹ 5-10 ਮਿੰਟ 'ਚ ਬਿਲਕੁਲ ਤਿਆਰ ਹੋ ਜਾਣੀ ਬਣ ਕੇ। ਹਾਂਜੀ, ਆਹ ਭਿੰਡੀਆਂ ਜਿਹੜੀਆਂ ਆਪਣੀਆਂ ਹੁਣ ਬਿਲਕੁਲ ਬਣ ਕੇ ਵੇਖੋ ਜੀ ਤਿਆਰ ਹੋ ਗਈਆਂ ਵਾ। ਤੇ ਹੁਣ ਆਪਾਂ ਇਹਨਾਂ ਨੂੰ 2 ਕੁ ਮਿੰਟ ਜਿਹੜਾ ਵਾ ਇੱਥੇ ਢੱਕਣ ਦੇ ਦਾਂਗੇ ਕਿ ਇਹ ਐ ਬਿਲਕੁਲ ਇਹਨਾਂ ਦਾ ਮਸਾਲਾ ਜਿਹੜਾ ਇਹਨਾਂ 'ਚ ਮਿਕਸ ਰਚ ਮਿਚ ਜਾਵੇ। ਹਾਂਜੀ, ਵੇਖੋ ਆਪਣੀਆਂ ਭਿੰਡੀਆਂ ਜਿਹੜੀਆਂ ਵਾ ਬਹੁਤ ਕੱਲੀ ਕੱਲੀ ਬਣੀ ਆ ਜੀ। ਵੇਖੋ ਕਿੰਨੀ ਵਧੀਆ ਬਣੀ ਆ। ਹਾਂਜੀ, ਤੇ ਵੇਖੋ ਇੱਕਦਮ ਬਹੁਤ ਵਧੀਆ ਬਣੀ ਆ। ਹਾਂਜੀ, ਇਹਨਾਂ ਦਾ ਕਲਰ ਵੀ ਸੋਹਣਾ ਆਇਆ ਵਾ, ਬਿਲਕੁਲ ਗ੍ਰੀਨ ਗ੍ਰੀਨ ਰਹੀਆਂ ਜੀ। ਹਾਂਜੀ, ਬਣ ਕੇ ਇਹ ਬਿਲਕੁਲ ਤਿਆਰ ਹੋ ਗਈਆਂ ਜੀ ਹੁਣ। ਹਾਂਜੀ, ਭਿੰਡੀਆਂ ਬਣ ਕੇ ਬਹੁਤ ਵਧੀਆ ਤਿਆਰ ਹੋ ਗਈਆਂ ਜੀ। ਇਹ ਬਹੁਤ ਟੇਸਟੀ ਬਣੀਆਂ ਜੀ। ਤੁਸੀਂ ਵੀ ਇੱਕ ਵਾਰੀ ਮੇਰੇ ਤਰੀਕੇ ਨਾਲ ਇਸੇ ਨਾਲ ਭਿੰਡੀਆਂ ਬਣਾ ਕੇ ਵੇਖੋ ਜੀ। ਹਾਂਜੀ।
ਹਾਂਜੀ, ਜੇ ਮੇਰੀ ਰੈਸਪੀ ਤੁਹਾਨੂੰ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।